ਸਾਡੀ ਸਟੂਡੈਂਟ ਪਿੰਕੀ ਨੂੰ ਜਰਮਨੀ ਦਾ ਸਟੂਡੈਂਟ ਵੀਜ਼ਾ ਮਿਲਿਆ। ਬਹੁਤ ਬਹੁਤ ਮੁਬਾਰਕਾਂ ਬੇਟੇ।
Thank you sir.
Germany ਇੱਕ ਬਹੁਤ ਵਧੀਆ ਯੂਰਪੀਅਨ ਕੰਟਰੀ ਹੈ, ਪਰ ਇੱਥੇ ਵੀਜ਼ਾ ਸਬਰ ਨਾਲ ਮਿਲਦਾ, ਬਹੁਤ ਜ਼ਿਆਦਾ ਸਬਰ ਰੱਖਣਾ ਪੈਂਦਾ। ਕਿਹੜੇ ਪ੍ਰੋਗਰਾਮ ਲਈ ਹੈ ਤੁਹਾਡਾ ਵੀਜ਼ਾ?
ਮੈਂ sir psychology with foundation program ਵਿੱਚ ਸੀਗੀ।
ਫਾਊਂਡੇਸ਼ਨ ਪ੍ਰੋਗਰਾਮ, ਯੂਨੀਵਰਸਿਟੀ ਕਿਹੜੀ ਹੈ?
University of Europe for Applied Sciences.
University of Europe for Applied Sciences ਵਾਸਤੇ ਇਹਨਾਂ ਦਾ ਵੀਜ਼ਾ ਆਇਆ ਤੇ ਕਿੰਨਾ ਟਾਈਮ ਲੱਗ ਗਿਆ?
ਸਰ, ਮੈਨੂੰ 4 ਮੰਥਸ ਐਂਡ 15 ਡੇਜ਼ ਲੱਗੇ ਆਪਣੇ ਵੀਜ਼ਾ ਹਾਸਲ ਕਰਨ ਦੇ ਲਈ।
ਵੀਜ਼ਾ ਹਾਸਲ ਪ੍ਰੋਸੈਸ ਸ਼ੁਰੂ ਕਰਕੇ ਸਾਰਾ ਕਿੰਨਾ ਟਾਈਮ ਲੱਗਾ ਟੋਟਲ, ਆਫਰ ਲੈਟਰ ਅਪਲਾਈ ਕਰਨ ਤੋਂ ਲੈ ਕੇ?
Around sir 8 to 9 months.
ਹਾਂ, 8 ਤੋਂ 9 ਮਹੀਨੇ ਲੱਗ ਗਏ ਵੀਜ਼ਾ ਲੈਣ ਤੇ, ਪਰ ਸਬਰ ਰੱਖਿਆ ਤੇ ਸਬਰ ਦਾ ਮਿੱਠਾ ਫਲ ਵੀ ਮਿਲ ਗਿਆ।
ਹਾਂਜੀ।
ਤੇ ਅੰਬੈਸੀ ਦੇ ਵਿੱਚ ਤੁਸੀਂ ਕਦੋਂ ਗਏ ਸੀ?
ਸਰ, ਮੈਂ ਅੰਬੈਸੀ ਦੇ ਵਿੱਚ 16 ਸੈਪਟੈਂਬਰ ਨੂੰ ਗਈ ਸੀ ਤੇ ਉੱਥੇ ਆਪਣੀ ਫਾਈਲ ਦੀ ਸਬਮਿਸ਼ਨ ਕਰਵਾਈ ਤੇ ਉਸ ਤੋਂ ਬਾਅਦ ਫਿਰ ਹੁਣ ਮੈਂ ਆਪਣਾ ਵੀਜ਼ਾ ਹਾਸਲ ਕਰ ਲਿਆ।
ਅੰਬੈਸੀ ਤੁਹਾਨੂੰ ਕੀ ਸਵਾਲ ਪੁੱਛੇ, ਕੀ ਕੀ ਗੱਲਾਂ ਪੁੱਛੀਆਂ ਤੁਹਾਨੂੰ?
ਅੰਬੈਸੀ ਦੇ ਵਿੱਚ ਉਹਨਾਂ ਨੇ ਮੇਰੇ ਜੋ ਡਾਕੂਮੈਂਟਸ ਆਪਣੀ ਫਾਈਲ ਦੇ ਵਿੱਚ ਹੁੰਦੇ ਆ, ਉਹਨਾਂ ਬਾਰੇ ਪੁੱਛਿਆ ਸੀ ਕਿ ਜਿੱਦਾਂ ਕਾਲਜ ਦੀ ਫੀਸ ਕਿੰਨੀ ਪੇ ਕੀਤੀ ਹੈ ਤੇ ਨੇਮ ਵਗੈਰਾ ਪੁੱਛਿਆ, ਜੇ ਤੁਸੀਂ ਮੈਰਿਡ ਹੋ ਤਾਂ ਫਿਰ ਤੁਹਾਡੇ ਹਸਬੈਂਡ ਬਾਰੇ ਥੋੜ੍ਹਾ ਜਿਹਾ ਪੁੱਛਦੇ ਆ ਤੇ ਇਦਾਂ ਦੇ ਬੇਸਿਕ ਕੁਐਸਚਨ ਪੁੱਟ ਕਰਦੇ, ਜੋ ਆਪਣੇ ਫਾਈਲ ਦੇ ਵਿੱਚ ਡਾਕੂਮੈਂਟ ਲੱਗੇ ਆ ਉਹਨਾਂ ਰਿਲੇਟਡ ਹੀ ਹੁੰਦੇ ਨੇ ਉਹ ਸਾਰੇ ਕੁਐਸਚਨਸ।
ਕੋਈ ਐਕਸਟਰਾ ਡਾਕੂਮੈਂਟ ਤਾਂ ਨਹੀਂ ਮੰਗਿਆ ਤੁਹਾਡੇ ਤੋਂ?
ਨੋ, ਐਕਸਟਰਾ ਕੋਈ ਨਹੀਂ ਡਾਕੂਮੈਂਟ ਮੰਗਿਆ ਉਹਨਾਂ ਨੇ।
ਜੋ ਜਨਰਲ ਆਪਾਂ ਪਹਿਲਾਂ ਲਾਏ ਸੀਗੇ, ਸਾਰੀ ਫਾਈਲ ਤਿਆਰ ਕੀਤੀ ਸੀ, ਉਹਦੇ ਵਿੱਚੋਂ ਹੀ ਸਾਰੇ ਡਾਕੂਮੈਂਟ ਕੰਪਲੀਟ ਹੋ ਗਏ ਸੀ?
ਹਾਂਜੀ, ਸਾਰੇ ਉਹੀ ਡਾਕੂਮੈਂਟਸ ਸੀਗੇ।
ਤੇ ਆਈਲੈਟਸ ਸਕੋਰ ਕਿੰਨਾ ਸੀ ਤੁਹਾਡਾ?
ਮੇਰੇ 6.5 ਬੈਂਡ ਸਕੋਰ ਸੀਗੇ ਆਈਲੈਟਸ ਵਿੱਚੋਂ।
ਤੇ ਪ੍ਰੀਵੀਅਸ ਸਟੱਡੀ ਜਿਹੜੀ ਪਹਿਲਾਂ ਤੁਸੀਂ ਪੜ੍ਹਾਈ ਕੀ ਕੀਤੀ ਹੋਈ ਸੀ?
ਪਹਿਲਾਂ ਮੈਂ ਜੀਐਨਐਮ ਨਰਸਿੰਗ ਕੀਤੀ ਹੋਈ ਸੀਗੀ ਤੇ ਮੈਂ ਨਰਸਿੰਗ ਦਾ ਸਟੂਡੈਂਟ ਸੀ।
ਓਕੇ, ਨਰਸਿੰਗ ਦੇ ਸਟੂਡੈਂਟ ਸੀ ਤੇ ਹੁਣ ਇਹ ਬੈਚਲਰ ਆਫ ਸਾਈਕੋਲੋਜੀ ਦੀ ਪੜ੍ਹਾਈ ਕਰਨ ਜਾ ਰਹੇ ਆ ਯੂਨੀਵਰਸਿਟੀ ਆਫ ਯੂਰਪ ਜਰਮਨੀ ਦੇ ਵਿੱਚ।
ਹਾਂ, ਯੈਸ ਸਰ।
ਤੇ ਇਹਨਾਂ ਨੂੰ ਪੂਰਾ ਵੀਜ਼ਾ ਪ੍ਰੋਸੈਸ ਕੰਪਲੀਟ ਕਰਨ ਤੇ, ਯਾਨੀ ਵੀਜ਼ਾ ਲੈਣ ਤੇ 8 ਤੋਂ 9 ਮਹੀਨੇ ਮਿਨੀਮਮ ਲੱਗ ਗਏ ਆ, ਜਿਹਦੇ ਵਿੱਚ APS ਤੇ ਵੀ ਕਾਫੀ ਟਾਈਮ ਲੱਗ ਜਾਂਦਾ ਆ ਤੇ ਫਿਰ ਫੀਸ ਭਰ ਕੇ ਆਫਰ ਲੈਟਰ ਆਉਣ ਤੇ ਵੀ ਟਾਈਮ ਲੱਗ ਜਾਂਦਾ ਆ। ਫਿਰ ਅੰਬੈਸੀ ਦੀ ਜਿਹੜੀ ਅਪੁਆਇੰਟਮੈਂਟ ਹੁੰਦੀ, ਉਹਦੀ ਵੇਟ ਲਿਸਟ ਚੱਲਦੀ ਆ। ਤੁਹਾਨੂੰ ਕਿੰਨੀ ਕੁ ਵੇਟ ਲਿਸਟ ਮਿਲੀ, ਕਿੰਨਾ ਕੁ ਟਾਈਮ ਲੱਗ ਗਿਆ ਸੀ ਅਪੁਆਇੰਟਮੈਂਟ ਲੈਣ ਤੇ?
ਐਕਚੁਅਲੀ ਸਰ, ਮੈਂ ਅਪਰੋਕਸੀਮੇਟਲੀ 3 ਮੰਥਸ ਲਈ ਵੇਟ ਕੀਤੀ ਆਪਣੀ।
3 ਮਹੀਨੇ ਸਿਰਫ ਅਪੁਆਇੰਟਮੈਂਟ ਲਈ ਵੇਟ ਕੀਤੀ, ਉਸ ਤੋਂ ਬਾਅਦ ਅੰਬੈਸੀ ਗਏ, ਫਿਰ ਵੀਜ਼ੇ ਲਈ ਵੇਟ ਕੀਤੀ, ਫਿਰ ਵੀਜ਼ੇ ਤੇ ਵੀ ਟਾਈਮ ਲੱਗਾ, ਪਰ ਫਾਈਨਲੀ ਇਹਨਾਂ ਨੂੰ ਵੀਜ਼ਾ ਲੱਗ ਕੇ ਇਹਨਾਂ ਨੂੰ ਆਪਣਾ ਪਾਸਪੋਰਟ ਮਿਲ ਗਿਆ। ਤੇ ਇੱਕ ਸਵਾਲ ਤੁਹਾਨੂੰ ਹੋਰ ਕਿ ਤੁਸੀਂ ਕੈਨੇਡਾ ਕਿਉਂ ਨਹੀਂ ਚੂਜ਼ ਕੀਤਾ? ਤੁਹਾਨੂੰ ਕੀ ਲੱਗਾ ਵੀ ਜਰਮਨੀ ਦੇ ਵਿੱਚ ਜ਼ਿਆਦਾ ਵਧੀਆ ਓਪਰਚੁਨਿਟੀ?
Germany because it is a best country all over the world and mostly the universities.
Okay, universities ਬਹੁਤ ਵਧੀਆ ਹੈਗੀਆਂ ਜਰਮਨੀ ਦੀਆਂ।
ਐਂਡ ਨਾਓ ਮੈਂ ਹੁਣ ਵੀ ਆਨਲਾਈਨ ਕਲਾਸਿਸ ਲੈ ਰਹੀ ਹੈਗੀ ਹਾਂ ਤੇ ਟੀਚਰਸ ਬਹੁਤ ਜ਼ਿਆਦਾ ਕੋਆਪਰੇਟਿਵ ਨੇ ਤੇ ਆਲਵੇਜ਼ ਉਹ ਬੱਚਿਆਂ ਨੂੰ ਗਾਈਡ ਕਰਦੇ ਨੇ।
ਅੱਛਾ, ਜਦੋਂ ਤੁਹਾਡੀ ਐਮਬੈਸੀ 'ਚ ਫਾਈਲ ਚਲੀ ਗਈ ਸੀ, ਨਾਲ ਹੀ ਤੁਹਾਡੀਆਂ ਜਿਹੜੀਆਂ ਹੈਗੀਆਂ ਆਨਲਾਈਨ ਕਲਾਸਾਂ ਫਾਊਂਡੇਸ਼ਨ ਲਈ ਸ਼ੁਰੂ ਹੋ ਗਈਆਂ?
Yes sir, firstly foundation ਹੁੰਦੀ ਆ।
Foundation course ਲਈ। ਤੇ ਫਾਊਂਡੇਸ਼ਨ ਆਲਮੋਸਟ ਕੰਪਲੀਟ ਹੋਣ ਵਾਲਾ ਹੋਊਗਾ?
ਹਾਂਜੀ ਸਰ, ਮੇਰੇ ਨੈਕਸਟ ਮੰਥ ਹੁਣ ਐਗਜ਼ਾਮ ਵੀ ਨੇ।
ਹਾਂ, ਐਗਜ਼ਾਮ ਹੋ ਜਾਣੇ ਆ, ਜਾ ਕੇ ਤੁਸੀਂ ਐਗਜ਼ਾਮ ਦੇ ਦੇਣੇ ਆ।
ਹਾਂਜੀ ਸਰ।
ਤੇ ਨਾਲ ਹੀ ਤੁਹਾਡੀ ਜਿਹੜੀ ਮੇਨ ਕੋਰਸ ਸਟੱਡੀ ਹੈਗੀ ਆ, ਉਹ ਸਟਾਰਟ ਹੋ ਜਾਊਗੀ।
ਹਾਂਜੀ।
ਤੇ ਤੁਹਾਨੂੰ ਪਤਾ ਵੀ ਪੀਆਰ ਦਾ ਪਹਿਲਾਂ ਜੇ ਪ੍ਰੋਫੈਸ਼ਨਲ ਤੁਸੀਂ ਕਰਦੇ ਸੀਗੇ, ਪ੍ਰੋਫੈਸ਼ਨਲ 5 ਸਾਲ ਜੌਬ ਕਰਦੇ ਸੀ, ਤਾਂ ਉਦੋਂ ਪਹਿਲਾਂ ਫੇਰ ਜਾ ਕੇ ਪੀਆਰ ਅਪਲਾਈ ਕਰ ਸਕਦੇ। ਹੁਣ ਤੁਸੀਂ ਜੇ ਪ੍ਰੋਫੈਸ਼ਨਲ ਜੌਬ 3 ਸਾਲ ਕਰਦੇ ਆ, ਤਾਂ 3 ਸਾਲਾਂ ਬਾਅਦ ਹੀ ਤੁਸੀਂ ਪੀਆਰ ਅਪਲਾਈ ਕਰ ਸਕਦੇ ਆ।
ਹਾਂਜੀ।
ਤੇ ਨਾਲ ਤੁਸੀਂ ਉੱਥੇ ਜਰਮਨ ਦੀਆਂ ਕਲਾਸਿਸ ਫ੍ਰੀ ਹੈ, ਤੇ ਤੁਸੀਂ ਜਰਮਨ ਦੀਆਂ ਕਲਾਸਿਸ ਵੀ ਲਾਉਣੀਆਂ ਸ਼ੁਰੂ ਕਰ ਦਿਓ, ਤਾਂ ਕਿ ਜਦੋਂ ਨੂੰ ਤੁਸੀਂ ਆਪਦੀ ਡਿਗਰੀ ਕੰਪਲੀਟ ਕਰੋ, ਉਦੋਂ ਨੂੰ ਤੁਸੀਂ ਜਰਮਨ ਲੈਂਗੁਏਜ ਦਾ ਟੈਸਟ ਵੀ ਨਾਲ ਹੀ ਕੰਪਲੀਟ ਕਰ ਲਓ, ਤਾਂ ਕਿ ਪੀਆਰ ਲਈ ਤੁਸੀਂ ਜਲਦੀ ਐਲੀਜੀਬਲ ਹੋ ਜਾਓ।
ਹਾਂਜੀ
ਇਹ ਨਾ ਹੋਵੇ ਤੁਸੀਂ ਪੜ੍ਹਾਈ ਖਤਮ ਕਰਕੇ ਫੇਰ ਤੁਸੀਂ ਸ਼ੁਰੂ ਕਰੋ ਜਰਮਨ ਦੀਆਂ ਕਲਾਸਿਸ, ਉਹਦੇ ਨਾਲ ਤੁਹਾਡਾ ਟਾਈਮ ਹੋਰ ਜ਼ਿਆਦਾ ਖਰਾਬ ਹੋਊਗਾ।
ਹਾਂਜੀ।
ਬਾਕੀ ਜਰਮਨੀ ਜਿਹੜੀ ਕੰਟਰੀ ਆ, ਇਹਦਾ ਵੀਜ਼ਾ ਬਹੁਤ ਸਲੋ ਮਿਲਦਾ, ਪਰ ਮੈਂ ਆਪ ਤਿੰਨ ਵਾਰ ਜਾ ਕੇ ਆਇਆ ਜਰਮਨੀ ਤੇ ਉੱਥੇ ਬਹੁਤ ਜ਼ਿਆਦਾ ਸਟੂਡੈਂਟਸ ਲਈ ਓਪਰਚੁਨਿਟੀਜ਼ ਹੈ, ਪਾਰਟ ਟਾਈਮ ਕੰਮ ਵੀ ਹੈਗਾ, ਹਰ ਤਰ੍ਹਾਂ ਦੀ ਚੀਜ਼ ਹੈਗੀ ਹੈ ਉੱਥੇ ਅਵੇਲੇਬਲ। ਔਰ ਜੇ ਇਕਨੋਮੀ ਦੀ ਗੱਲ ਕਰੀਏ ਤੇ ਜਦੋਂ ਕੋਵਿਡ ਆਇਆ ਸੀਗਾ, ਉਦੋਂ ਸਾਰੀ ਇਕਨੋਮੀਜ਼, ਸਾਰੇ ਦੇਸ਼ਾਂ ਦੀਆਂ ਇਕਨੋਮੀਜ਼ ਆ, ਉਹ ਕੋਲੈਪਸ ਹੋ ਗਈਆਂ ਸੀ, ਪਰ ਜਰਮਨੀ ਦੀ ਇਕਨੋਮੀ ਉਸ ਵੇਲੇ ਬਹੁਤ ਸਟਰੋਂਗ ਰਹੀ ਸੀ। ਇਸ ਵੇਲੇ ਵੀ ਹੁਣ ਪਿੱਛੇ ਜੇ ਰਿਸੈਸ਼ਨ ਸਾਰੀ ਦੁਨੀਆ ਦੇ ਵਿੱਚ ਆਇਆ ਸੀ, ਉਦੋਂ ਜਰਮਨੀ ਫਿਰ ਵੀ ਸਰਵਾਈਵ ਕਰ ਗਈ। ਹੁਣ ਜਰਮਨੀ ਦੀ ਇਕਨੋਮੀ ਆ ਪਹਿਲਾਂ ਨਾਲੋਂ ਬਹੁਤ ਵਧੀਆ ਗਰੋ ਕਰ ਰਹੀ ਹੈ ਤੇ ਆਪਣੇ ਬਹੁਤ ਸਾਰੇ ਪੰਜਾਬੀ ਮੁੰਡੇ ਕੁੜੀਆਂ ਉੱਥੇ ਰਹਿ ਰਹੇ ਆ, ਉੱਥੇ ਪੜ੍ਹਾਈ ਕਰ ਰਹੇ ਆ ਤੇ ਕੰਮ ਕਰ ਰਹੇ ਆ। ਤੇ ਬਹੁਤ ਸਾਰੇ ਬੱਚੇ ਮੈਨੂੰ ਇਹੋ ਜਿਹੇ ਉੱਥੇ ਸਟੂਡੈਂਟ ਮਿਲੇ ਸੀ ਜਿਨ੍ਹਾਂ ਨੇ ਉੱਥੇ ਪੜ੍ਹਾਈ ਤੋਂ ਬਾਅਦ ਜਰਮਨ ਲੈਂਗੁਏਜ ਦਾ ਟੈਸਟ ਦੇ ਕੇ ਤੇ ਪੀਆਰ ਹਾਸਲ ਵੀ ਕਰ ਲਈ ਹੈ ਤੇ ਉਹ ਅੱਗੇ ਬਹੁਤ ਵਧੀਆ ਜੌਬਸ ਕਰ ਰਹੇ ਹੈਗੇ ਆ। ਇੱਕ ਬੱਚਾ ਮੈਨੂੰ ਮਿਲਿਆ ਸੀ ਜਿਹੜਾ ਉੱਥੇ ਬਹੁਤ ਵਧੀਆ ਸ਼ਾਪਿੰਗ ਮਾਲ ਦੇ ਵਿੱਚ ਕਿਸੇ ਆਊਟਲੈਟ ਦਾ ਮੈਨੇਜਰ ਲੱਗਾ ਹੋਇਆ ਸੀ। ਇਸ ਤਰ੍ਹਾਂ ਬਹੁਤ ਸਾਰੇ ਬੱਚੇ ਉੱਥੇ ਮੈਨੂੰ ਪੰਜਾਬੀ ਬੱਚੇ ਮਿਲੇ ਆ। ਆਪਣੇ ਪੰਜਾਬੀ ਮਿਹਨਤੀ ਹੁੰਦੇ ਹੀ ਆ।
Yes sir.
ਤੇ ਤੁਹਾਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ।
Thank you sir.
ਤੇ ਕਿਸੇ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਦਿੱਕਤ ਆਈ ਹੋਵੇ ਹੁਣ ਤੱਕ?
No sir.
ਬਹੁਤ ਵਧੀਆ ਸਮੂਥ ਰਿਹਾ ਇਹਨਾਂ ਦਾ ਸਫ਼ਰ ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਵੀ ਇਹਨਾਂ ਦੀ ਜਰਨੀ ਬਹੁਤ ਵਧੀਆ ਰਹੂਗੀ। Thank you.
ਜੇਕਰ ਤੁਸੀਂ ਵੀ ਜਰਮਨੀ ਜਾ ਕੇ ਪੜ੍ਹਾਈ ਕਰਨ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਤਾਂ ਅੱਜ ਹੀ ਕੌਰ ਇਮੀਗ੍ਰੇਸ਼ਨ ਦੀਆਂ ਬ੍ਰਾਂਚਸ ਵਿੱਚ ਵਿਜ਼ਿਟ ਕਰੋ ਜਾਂ ਸਾਡੇ ਹੇਠਾਂ ਦਿੱਤੇ ਗਏ ਨੰਬਰਾਂ ਤੇ ਕਾਲ ਕਰੋ। Thank you.